ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੈਣਾ ਬੁਲੰਦ, ਇਹ ਪਿੰਡ ਅਮਲੋਹ ਦੇ ਬਿਲਕੁਲ ਨਾਲ ਹੈ। ਅਮਲੋਹ ਇਹਨੂੰ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਹੈ। ਖੰਨੇ ਤੋਂ ਅਮਲੋਹ ਰੋਡ ਤੇ ਅਮਲੋਹ ਤੋਂ 3 ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਬੈਣਾ ਬੁਲੰਦ, ਜਿੱਥੇ ਮੈਂ ਵੀਡੀਓ ਬਣਾ ਰਿਹਾ। ਤੇ ਕੁਝ ਟਾਈਮ ਪਹਿਲਾਂ ਇੱਥੇ ਇੱਕ ਵੀਰ ਨੇ ਬੜੇ ਸ਼ੌਂਕ ਨਾਲ ਇੱਕ ਸ਼ੈੱਡ ਤਿਆਰ ਕੀਤਾ, ਪਰ ਇਹ ਏਰੀਆ ਵੀ ਤੁਸੀਂ ਜਾਣਦੇ ਹੋ ਦੋਸਤੋ ਵੀ ਬਹੁਤੇ ਪਰਿਵਾਰ ਜਿਹੜੇ, ਬਹੁਤੀ ਫੈਮਲੀਜ਼ ਆ ਜਿਹੜੀਆਂ ਉਹ ਅਲੱਗ-ਅਲੱਗ ਕੰਟਰੀ ਦੇ ਵਿੱਚ ਸੈੱਟ ਹੈ। ਤੇ ਇਸ ਬਾਈ ਦਾ ਪਰਿਵਾਰ ਵੀ ਜਿਹੜਾ, ਜਿਵੇਂ ਬੱਚੇ ਜਾਂ ਬਾਈ ਦੇ ਹੋਰ ਸਕੇ ਸੰਬੰਧੀ ਜਿਹੜੇ ਉਹ ਅਲੱਗ-ਅਲੱਗ ਕੰਟਰੀ ਦੇ ਵਿੱਚ ਵੈਲ ਸੈਟਲਡ ਹੈ। ਪਰ ਇਹਨਾਂ ਨੂੰ ਇੱਕ ਸ਼ੌਂਕ ਬਣਿਆ ਸੀ ਵੀ ਆਪਾਂ ਪੰਜਾਬ ਦੇ ਵਿੱਚ ਇੱਕ ਘਰ ਪਾ ਕੇ ਇੱਕ ਆਪਾਂ ਗਾਵਾਂ ਦਾ ਜਿਹੜਾ ਉਹ ਫਾਰਮ ਚਲਾਉਣਾ ਹੈ। ਪਰ ਫਾਰਮ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਲੇਬਰ ਦੀ, ਤੇ ਇੱਕ ਇਹ ਵੀਰ ਆਪ ਇਕੱਲਾ ਹੀ ਇੱਥੇ ਪਹੁੰਚਿਆ, ਤਾਂ ਉਹਦੇ ਕਰਕੇ ਕੀ ਹੋਇਆ ਵੀ ਪਿੱਛੋਂ ਫੈਮਿਲੀ ਦੀ ਸਪੋਰਟ ਉਸ ਤਰ੍ਹਾਂ ਦੀ ਮਿਲ ਨਹੀਂ ਸਕੀ, ਜਿਹਦੇ ਕਰਕੇ ਅੱਜ ਇਹ ਸੋਚਿਆ ਵੀ ਆਪਾਂ ਇਸ ਜਿਹੜਾ ਉਹ ਸਿਸਟਮ ਆ ਸਾਰੇ ਨੂੰ ਕਲੋਜ਼ ਕਰਨਾ। ਸੋ ਮੈਂ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਕੁਝ ਦਿਖਾਉਣ ਵਾਲਾ, ਤੇ ਸਾਰਾ ਕੁਝ ਹੀ ਇੱਥੇ ਲਗਭਗ ਉਹ ਵਿਕਾਊ ਹੈ। ਕਾਰਨ ਜਿਵੇਂ ਬਾਈ ਮੈਂ ਪਹਿਲਾਂ ਦੱਸਿਆ ਵੀ ਬਾਈ ਦੀ ਪਰਿਵਾਰ ਜਿਹੜਾ ਉਹ ਬਾਹਰ ਸੈਟਲ ਹੈ ਤੇ ਇਸ ਵੀਰ ਨੂੰ ਜਾਣਾ ਪੈਂਦਾ ਬਾਹਰ, ਜਿਵੇਂ ਕੁਝ ਟਾਈਮ ਪੰਜਾਬ 'ਚ ਆ ਜਾਂਦਾ ਤੇ ਕੁਝ ਟਾਈਮ ਆਪਦੇ ਪਰਿਵਾਰ ਕੋਲ ਬਾਹਰ ਚਲਾ ਜਾਂਦਾ। ਤਾਂ ਪਿੱਛੋਂ ਜਿਹੜੇ ਭਰੋਸੇਯੋਗ ਲੇਬਰ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਸੀ, ਕੁਝ ਵੀਰ ਆਪਣੇ ਲਿੰਕ ਵਾਲੇ ਹੁੰਦੇ ਆ, ਉਹਨਾਂ ਦੇ ਸਿਰ ਤੇ ਕੰਮ ਬਾਈ ਨੇ ਸ਼ੁਰੂ ਕਰ ਲਿਆ, ਕਿਉਂਕਿ ਪੇਮੈਂਟ ਇਨਵੈਸਟ ਕਰਨੀ ਸੀ। ਦੂਜਾ ਇਹਨਾਂ ਨੂੰ ਸ਼ੌਂਕ ਵੀ ਸੀਗਾ ਵੀ ਆਪਾਂ ਪੰਜਾਬ ਦੇ ਵਿੱਚ ਕੋਈ ਇਦਾਂ ਦਾ ਕੰਮ ਚਲਾਈਏ ਵੀ ਜਦੋਂ ਭਾਵੇਂ 6 ਮਹੀਨੇ ਇੱਥੇ ਪਹੁੰਚ ਗਏ ਤਾਂ ਉਦੋਂ ਆਪਦੇ ਉਸ ਫਾਰਮ ਦੇ ਵਿੱਚ ਆ ਕੇ ਰੁਕ ਗਏ, ਉੱਥੇ ਦਿਲ ਲੱਗੇ। ਪਰ ਕੁਝ ਕਾਰਨ ਬਣ ਜਾਂਦੇ ਆ ਜਿਹਦੇ ਕਰਕੇ ਅੱਜ 4 ਮਹੀਨੇ ਸਿਰਫ ਹੋਏ ਆ ਇਸ ਜਗ੍ਹਾ ਦੇ ਵਿੱਚ ਬਾਈ ਨੇ ਇਹ ਜਿਹੜਾ ਆਪਦਾ ਇੱਕ ਫਾਰਮ ਚਲਾਇਆ ਸੀ, ਇਸ ਨੂੰ ਚਲਾਏ ਨੂੰ, ਤੇ ਅੱਜ ਇਹਨੂੰ ਸੇਲ ਕਰਨਾ ਹੈ। ਮੈਂ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਪਹਿਲਾਂ ਦੱਸਿਆ ਵੀ ਇੱਕ ਜਿਵੇਂ ਮਿਲਕਿੰਗ ਮਸ਼ੀਨ ਆ, ਡਬਲ ਬਕਟ ਹੈ, ਬਿਲਕੁਲ ਨਵੀਂ ਹੈ, ਕਿਉਂਕਿ ਮੈਂ ਇਹ ਦੱਸ ਹੀ ਦਿੱਤਾ ਵੀ 4 ਮਹੀਨੇ ਪਹਿਲਾਂ ਇਸ ਫਾਰਮ ਦੀ ਸ਼ੁਰੂਆਤ ਹੋਈ ਹੈ। ਇੱਕ ਵੈਂਸਨ ਦਾ ਪੱਖਾ ਹੈ ਤੋਂ ਹਜੇ ਕਾਗਜ਼ੀ ਹੁਣ ਲਾਏ ਹੈ, ਕਿਉਂਕਿ ਗਰਮੀ ਹੁਣ ਆਈ ਹੈ ਤੇ ਲਾਏ ਨੂੰ ਕੁਛ ਟਾਈਮ ਹੋਇਆ। ਇਹ ਰੇਟ ਵੀ ਉਸ ਹਿਸਾਬ ਤੇ ਬਾਈ ਨੇ ਕਰ ਦੇਣੇ ਆ ਵੀ ਜਿਹੜਾ ਸਬਸਿਡੀ ਤੁਹਾਨੂੰ ਵੈਸੇ ਆਉਣੀ ਹੈ ਜਦੋਂ ਤੁਸੀਂ ਨੈਸਲੇ ਥਰੂ ਜਾਂ ਵੇਰਕਾ ਥਰੂ ਮਿਲਕਿੰਗ ਮਸ਼ੀਨ ਜਾਂ ਪੱਖਾ ਖਰੀਦਦੇ ਆ, ਤਾਂ ਉਹ ਸਬਸਿਡੀ ਤੁਹਾਨੂੰ ਬਾਈ ਨੇ ਦੇ ਦੇਣੀ ਹੈ, ਕਿਉਂਕਿ ਮਜਬੂਰੀ ਹੈ, ਵੇਚਣਾ ਤਾਂ ਘਾਟਾ ਪੈਣਾ ਹੀ ਹੈ। ਸੋ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਤੁਸੀਂ ਵੀਡੀਓ ਨੂੰ ਦੇਖ ਸਕਦੇ ਹੋ ਦੋਸਤੋ ਲਾਸਟ ਤੱਕ। ਤੇ ਮੈਂ ਸ਼ੁਰੂਆਤ ਕਰੂੰਗਾ ਇਸ ਮੋਟਰਸਾਈਕਲ ਵਾਲੇ ਰੇੜੇ ਤੋਂ। ਇਹ ਰੇੜਾ ਜਿਹੜਾ ਦੋਸਤੋ, ਇਹਦੇ ਬਾਰੇ ਮੈਂ ਪਹਿਲਾਂ ਦੱਸ ਦਿਆਂ ਵੀ ਇਹ 2012 ਮਾਡਲ ਮੋਟਰਸਾਈਕਲ ਹੈ, ਪੈਸ਼ਨ ਮੋਟਰਸਾਈਕਲ ਹੀਰੋ ਹਾਂਡੇ ਵੱਲੋਂ ਆਉਂਦਾ ਸੀ, ਉਹਦਾ ਰੇੜਾ ਹੈ।
2012 ਮਾਡਲ ਮੋਟਰਸਾਈਕਲ ਆ, ਕਾਪੀ ਵਗੈਰਾ ਆਰਸੀ ਵਗੈਰਾ ਹੈਗੀ ਆ ਬਾਈ ਦੇ ਕੋਲ। ਜਿਹੜਾ ਵੀਰ ਖਰੀਦਣਾ ਚਾਹੁੰਦਾ, ਇਹਦੀ ਜਿਹੜੀ ਕੀਮਤ ਬਾਈ ਨੇ ਰੱਖੀ ਹੈ ਉਹ 35,000 ਰੁਪਏ ਇਹਦੀ ਕੀਮਤ ਹੈ। ਸੋ ਜਿਹੜਾ ਵੀਰ ਖਰੀਦਣਾ ਚਾਹੇ ਤਾਂ 35,000 ਚ ਵਧੀਆ ਚੱਲਦਾ ਮੋਟਰਸਾਈਕਲ, ਬਾਕੀ ਤੁਸੀਂ ਆ ਕੇ ਚਲਾ ਕੇ ਦੇਖ ਲਓਗੇ। ਇਹ ਤੋਂ ਬਿਨਾਂ ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਇੱਕ ਜਨਰੇਟਰ ਪਿਆ ਦੋਸਤੋ, ਇਹ ਘਰੇ ਰੱਖਿਆ ਹੋਇਆ ਪਹਿਲਾਂ ਦਾ ਪੁਰਾਣਾ ਜਨਰੇਟਰ ਹੈ, ਚਾਲੂ ਹਾਲਤ 'ਚ ਹੈ, ਵਧੀਆ ਚੱਲਦਾ ਇੱਥੇ, ਕਿਉਂਕਿ ਫਾਰਮ ਦੇ ਵਿੱਚ ਬਾਈ ਹੋਰੀ ਇਹਨੂੰ ਵਰਤ ਰਹੇ ਆ। ਇਹਦਾ ਇਹ ਨਹੀਂ ਕਨਫਰਮ ਵੀ ਇਹ 5 ਕਿਲੋਵਾਟ ਦਾ ਜਾਂ 6 ਕਿਲੋਵਾਟ ਦਾ ਜਾਂ ਇਹ 7 ਕਿਲੋਵਾਟ ਹੈ, ਉਹ ਤੁਸੀਂ ਆ ਕੇ ਜਿਹੜਾ ਵੀਰ ਖਰੀਦਣ ਆਊਗਾ ਉਹ ਦੇਖੂਗਾ, ਕਿਉਂਕਿ ਉੱਤੇ ਪਲੇਟ ਕੋਈ ਲੱਗੀ ਨਹੀਂ ਗੀ, ਨਹੀਂ ਤਾਂ ਅਸੀਂ ਪੜ੍ਹ ਕੇ ਤੁਹਾਨੂੰ ਦੱਸ ਦੇਣਾ ਸੀ। ਤੇ ਇਹਦਾ ਜਿਹੜਾ ਰੇਟ ਬਾਈ ਨੇ ਰੱਖਿਆ ਉਹ 26,000 ਰੁਪਏ ਰੱਖਿਆ। ਸੋ ਇਹ 5 ਤੋਂ ਲੈ ਕੇ 7 ਦੇ ਸੰਨ ਵਿੱਚ ਇੰਨੇ ਕਿਲੋਵਾਟ ਦਾ ਜਨਰੇਟਰ ਹੈ, ਪੁਰਾਣਾ ਮਾਡਲ ਹੈ ਤੇ ਇਹਦਾ ਰੇਟ ਜਿਹੜਾ ਬਾਈ ਨੇ ਰੱਖਿਆ ਉਹ 26,000 ਰੁਪਏ ਹੈ। ਇਦੋਂ ਅੱਗੇ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਇੱਕ ਇਹ ਪੱਖਾ ਸਿਰਫ ਮੇਰੇ ਖਿਆਲ 'ਚ ਅੱਜ 5-7 ਦਿਨ ਹੀ ਹੋਏ ਆ ਇੱਥੋਂ ਇਹਨੂੰ ਲਾਏ ਨੂੰ, ਹਜੇ ਥੋੜੇ ਦਿਨ ਪਹਿਲਾਂ ਹੀ ਇਹਨੂੰ ਲਿਆ ਕੇ ਨਵਾਂ ਬਿਲਕੁਲ ਲਾਇਆ। ਨਵੇਂ ਦੀ ਕੀਮਤ ਜਿਹੜੀ ਆ ਉਹ ਸਾਰੇ ਹੀ ਜਾਣਦੇ ਆ ਦੋਸਤੋ, 38 ਤੋਂ 39,000 40,000 ਦੇ ਲਗਭਗ ਪੈਂਦਾ, 38 ਤੋਂ ਬਾਹਰ ਕੀਮਤ ਹੈ ਇਹਦੀ ਨਵੇਂ ਦੀ। ਤੇ ਬਾਈ ਕਹਿੰਦਾ ਵੀ ਆਪਾਂ 5,000 ਰੁਪਇਆ ਘਟਾ ਦਿਆਂਗੇ, ਆਪਾਂ 33,000 ਰੁਪਏ ਦਾ ਪੱਖਾ ਦੇ ਦਿਆਂਗੇ। ਕੋਸ਼ਿਸ਼ ਇਹ ਕਰਿਓ ਦੋਸਤੋ, ਜੇ ਤੁਸੀਂ ਨਵਾਂ ਬਿਨਾਂ ਸਬਸਿਡੀ ਤੋਂ ਕਿਸੇ ਹੋਰ ਸਿੱਧਾ ਖਰੀਦਦੇ ਹੋ, ਉੱਥੇ ਤੁਹਾਨੂੰ ਉੱਥੋਂ ਮਹਿੰਗਾ ਵੀ ਮਿਲਣਾ। ਇਹ ਬਾਈ ਦੀ ਮਜਬੂਰੀ ਹੈ, ਨੇ ਵੇਚਣਾ ਤਾਂ ਤੁਸੀਂ 33,000 ਨੂੰ ਧਿਆਨ 'ਚ ਰੱਖ ਕੇ ਖਰੀਦ ਲਿਓ। ਕਈ ਵਾਰ ਆਪਾਂ ਕੁਛ ਵੀਰ ਲਾਲਚ ਵੀ ਖੈਰ ਹੁੰਦਾ, ਤਾਂ ਕਈ ਵਾਰ ਇਹ ਸੋਚ ਲੈਂਦੇ ਆ ਵੀ ਬਾਈ ਨੇ ਵੇਚਣਾ ਤੇ ਆਪਾਂ ਜ਼ਿਆਦਾ ਨਾ ਕੀਮਤ ਇਹਦੀ ਘਟੇ, ਇਹਦਾ ਨੁਕਸਾਨ ਇਸ ਪੱਖ ਤੋਂ ਨਾ ਹੋਵੇ। ਇਹ ਤੋਂ ਅੱਗੇ ਮਿਲਕਿੰਗ ਮਸ਼ੀਨ ਹੈ, ਵੈਂਸਨ ਕੰਪਨੀ ਦੀ ਹੈ, ਡਬਲ ਬਕਟ ਦੇ ਨਾਲ ਹੈ ਤੇ ਇਹ ਥੋੜਾ ਟਾਈਮ ਪਹਿਲਾਂ ਹੀ ਆਈ ਹੈ, ਕਿਉਂਕਿ ਇਹ ਗਾਵਾਂ ਜਿਹੜੀਆਂ ਇੱਥੇ 4 ਕੁ ਮਹੀਨੇ ਪਹਿਲਾਂ ਹੀ ਬਾਈ ਨੇ ਪਾਈਆਂ ਸੀਗੀਆਂ ਤੇ ਉਦੋਂ ਜਿਹੜੀ ਮਸ਼ੀਨ ਆਈ ਹੈ, ਤੁਸੀਂ 3 ਕੁ ਮਹੀਨੇ 4 ਮਹੀਨੇ ਚੱਲੀ ਮੰਨ ਲਓ। ਨਵੀਂ ਦੀ ਕੀਮਤ ਜ਼ਿਆਦਾ ਹੈ, ਪਰ ਇਸ ਟਾਈਮ ਜਿਹੜੀ ਇਹਨੂੰ ਸੈਕਿੰਡ ਹੈਂਡ ਦੇ ਹਿਸਾਬ ਤੇ ਬਾਈ ਨੇ ਵੇਚਣਾ ਹੈ, 50,000 ਰੁਪਏ ਦਾ ਰੇਟ ਵੀਰ ਨੇ ਸੋਚਿਆ, ਸੋ ਉਹਦੇ ਹਿਸਾਬ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਇਦੋਂ ਅੱਗੇ ਆਪਾਂ ਦੋਸਤੋ ਚੱਲਾਂਗੇ, ਤੁਹਾਨੂੰ ਟੋਕਾ ਦਿਖਾਉਣਾ ਹੈ। ਵੈਸੇ ਇਹ ਸਾਰੀ ਅਸੈਸਰੀ ਜਿਵੇਂ ਤੁਸੀਂ ਦੇਖ ਸਕਦੇ ਹੋ, ਦੋ ਇਹ ਮਿਲਕਿੰਗ ਮਸ਼ੀਨ ਨਾਲ ਦੋ ਬਕਟ ਹੈ, ਬਾਕੀ ਜਿਹੜੇ ਡਰਮ ਵਗੈਰਾ ਉਹ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਜਿਹੜੀਆਂ ਚੀਜ਼ਾਂ ਵਿਕਰੀ ਵਾਲੀਆਂ ਉਹਨਾਂ ਦੇ ਮੈਂ ਕੀਮਤ ਤੁਹਾਨੂੰ ਨਾਲ ਦੱਸਦਾ ਜਾਊਂ। ਗਾਵਾਂ ਬਾਰੇ ਬਾਅਦ ਚ ਗੱਲ ਕਰਾਂਗੇ। ਗਾਵਾਂ 'ਚ ਵੀ ਬੜੀ ਖਾਸ ਗੱਲ ਆ ਦੋਸਤੋ ਵੀ ਇੱਥੇ 15 ਕਿਲੋ ਤੋਂ ਲੈ ਕੇ 30 ਕਿਲੋ ਤੱਕ ਦੀ ਗਾਂ ਬਾਈ ਕੋਲ ਇਸ ਟਾਈਮ ਮੌਜੂਦ ਹੈ। ਇਹ ਟੋਕਾ ਦੋਸਤੋ ਬਾਈ ਨੇ ਲਿਆ ਸੀ, ਮੋਟਰ ਦੇ ਨਾਲ ਇਹ ਚੱਲਦਾ ਤੇ ਇਹ ਟੋਕਾ ਜਿਹੜਾ ਇਹਦੀ ਕੀਮਤ ਬਾਈ ਨੇ ਰੱਖੀ ਹੈ 24,000 ਰੁਪਏ। ਨਵਾਂ ਹੀ ਹੈ, ਕਿਉਂਕਿ ਅਜੇ ਕੁਝ ਟਾਈਮ ਪਹਿਲਾਂ ਹੀ ਲਿਆਂਦਾ, ਨਵਾਂ ਹੀ ਹੈ। ਜਿਹਨੇ ਜਮਾ ਨਵਾਂ ਖਰੀਦਣਾ ਤਾਂ ਉਹਦਾ ਫਾਇਦਾ ਇਹ ਹੋ ਜਾਊਗਾ ਵੀ ਉਹਨੂੰ ਇੱਕ ਹਿਸਾਬ ਨਾਲ ਸਬਸਿਡੀ ਮਿਲ ਜੂ, ਕਿਉਂਕਿ ਕੀਮਤ ਨਵੇਂ ਦੀ ਜ਼ਿਆਦਾ ਹੈ ਇਹਦੀ। 24,000 ਮੁੱਲ ਰੱਖਿਆ, ਬਾਕੀ ਗੱਲਬਾਤ ਬਾਈ ਨਾਲ ਤੁਸੀਂ ਕਰਕੇ ਦੇਖ ਲਿਓ ਵੀ ਤੁਹਾਨੂੰ ਇਹ ਕਿੱਥੋਂ ਤੱਕ ਜਿਹੜਾ ਉਹ ਬਾਈ ਇਹ ਛੱਡ ਦੂਗਾ। ਇਹ ਤੋਂ ਅੱਗੇ ਦੋਸਤੋ ਇੱਕ ਸਾਈਕਲ ਵਾਲੀ ਰੇਹੜੀ ਆ ਸਾਹਮਣੇ, ਤੁਸੀਂ ਦੇਖ ਲਓ, ਹਜੇ ਕਾਗਜ਼ ਨਹੀਂ ਲਾਏ। ਤੁਸੀਂ ਇਹਦੇ ਜਿਹੜਾ ਚਿਮਟਾ ਉਹਦੇ ਤੇ, ਜਿਹੜਾ ਇਹਦਾ ਫਰੇਮ ਆ ਉੱਤੇ ਕਾਗਜ਼ ਜਿਹੜੇ ਉਹ ਲੱਗੇ ਦੇਖ ਸਕਦੇ ਹੋ। ਤੇ ਇਹਦੀ ਜਿਹੜੀ ਕੀਮਤ ਬਾਈ ਨੇ ਰੱਖੀ ਹੈ ਉਹ 10,000 ਰੁਪਏ ਹੈ। ਹਜੇ ਮੇਰੇ ਖਿਆਲ 'ਚ ਵੀ ਇਹਨੂੰ ਦਿਨ 10 ਹੀ ਹੋਏ ਆ ਹਜੇ, ਇੰਨੇ ਮਤਲਬ ਇਹ ਚੱਲਿਆ ਇੰਨਾ ਕੀ ਹੈ। ਸੋ ਜਿਹਨੇ ਨਵਾਂ ਲੈਣਾ ਉਹਦੇ ਲਈ ਇਹ ਆ ਵੀ ਉਹਨੂੰ ਇਹ ਵੀ ਸਬਸਿਡੀ ਰੇਟ ਹੀ ਮਿਲ ਜਾਣਾ। ਸੋ ਬਿਲਕੁਲ ਨਵਾਂ ਇਹ ਜਿਹੜਾ ਰੇਹੜੀ ਹੈ ਦੋਸਤੋ ਸਾਈਕਲ ਵਾਲੀ, ਇਹਦੇ ਨਾਲ ਬਾਈ ਹੋਰੀ ਗੋਹਾ ਚੱਕਦੇ ਸੀ। ਹੁਣ ਆਪਾਂ ਗਾਵਾਂ ਬਾਰੇ ਗੱਲਬਾਤ ਕਰਦੇ ਹਾਂ। ਸੋ ਜਿਹੜੀਆਂ ਗਾਵਾਂ ਦੋਸਤੋ, ਇਹ 17 ਗਾਵਾਂ ਹੈ ਇਸ ਟਾਈਮ ਇੱਥੇ ਬਾਈ ਕੋਲ। ਮੈਂ ਕੋਸ਼ਿਸ਼ ਕਰੂੰਗਾ ਕੁਛ ਨਾਗ ਵੈਸੇ ਜਿਵੇਂ ਜਿਵੇਂ ਮੇਰੇ ਮੂਹਰੇ ਆਉਂਦੇ ਜਾਣਗੇ ਤੁਸੀਂ ਤੁਰਦੇ ਦੇਖਦੇ ਜਾਓਗੇ। ਬਈ ਇਹ ਗਾਂ ਨੂੰ ਹੱਕ ਦੇ ਪਰਾਂ ਨੂੰ ਹੋਰ। ਸਵੇਰ 4 ਵਜੇ ਮਿਲਕਿੰਗ ਇੱਥੇ ਸ਼ੁਰੂ ਹੁੰਦੀ ਹੈ, ਤਾਂ ਉਸ ਹਿਸਾਬ ਤੇ ਤੁਸੀਂ ਹਵਾਨਿਆਂ ਦੀ ਜੱਜਮੈਂਟ ਕਰੋ। ਮੈਂ ਵੀਡੀਓ ਬਣਾ ਰਿਹਾ, ਲਗਭਗ 11:45 ਦਾ ਟਾਈਮ ਆ। ਸੋ ਇਹ ਗਾਵਾਂ ਤੁਸੀਂ ਦੇਖਦੇ ਜਾਓ। ਬਾਈ ਦੱਸਦਾ ਸੀ ਵੀ 90,000 ਤੋਂ ਲੈ ਕੇ 1.5 ਲੱਖ ਤੱਕ ਦੀ ਕੀਮਤ ਦੀਆਂ ਗਾਵਾਂ ਖਰੀਦੀਆਂ ਇੱਥੇ। ਇਹਨਾਂ ਦਾ ਬੱਚਾ ਕੋਈ ਨਹੀਂ ਹੈ ਨਾਲ, ਮਤਲਬ ਕਿਸੇ ਦੀ ਵੀ ਵੱਛੀ ਜਾਂ ਵੱਛਾ ਇੱਥੇ ਮੌਜੂਦ ਨਹੀਂਗਾ। ਨਵਾਂ ਫਾਰਮ ਸੀ ਤੇ ਸ਼ੌਂਕ ਇਹ ਸੀ ਵੀ ਹੱਥੀਂ AI ਕਰਾਉਣੀ ਹੈ, ਬਿਨਾਂ ਰਿਕਾਰਡ ਤੋਂ ਇੱਥੇ ਕੋਈ ਵੀ ਜਿਹੜੀ ਵੱਛੀ ਉਹ ਨਹੀਂ ਰੋਕਣੀ। ਹੱਕ ਦੇ ਬਾਈ ਪਰਾਂ ਨੂੰ, ਗਾਂਹ ਨੂੰ ਜਾਣ ਦੇ। ਸੋ ਉਹਦੇ ਕਰਕੇ ਇਹਨਾਂ ਦੀਆਂ ਜਿਹੜੀਆਂ ਵੱਛੀਆਂ ਸੀ ਜਾਂ ਵੱਛੇ ਸੀ ਉਹ ਬਾਈ ਨੇ ਪਹਿਲਾਂ ਹੀ ਆਪਦੇ ਇੱਥੇ ਜੋ ਵੀ ਲਿੰਕ ਵਾਲੇ ਵੀਰ ਸੀ ਜਾਂ ਕਿਸੇ ਨੇ ਪਾਲਣੀਆਂ ਸੀ ਉਹਨਾਂ ਨੂੰ ਦੇਤੇ, ਕਿਉਂਕਿ ਇਹ ਸੋਚਿਆ ਇਹ ਸੀ ਵੀ ਇਹਨਾਂ ਗਾਵਾਂ ਤੋਂ ਬਰੀਡਿੰਗ ਕਰਾਂਗੇ ਤੇ ਇੱਕ ਵੀ ਪਸ਼ੂ ਬਿਨਾਂ ਰਿਕਾਰਡ ਵਾਲਾ ਇੱਥੇ ਨਾ ਹੋਵੇ। ਉਹਦੇ ਕਰਕੇ AI ਦਾ ਆਪ ਬਾਈ ਨੇ ਸੋਚਿਆ ਵੀ ਆਪਾਂ ਆਪਦੇ ਹੱਥੀਂ AI ਇਹਨਾਂ ਗਾਵਾਂ ਦੀ ਕਰਾਉਣੀ ਹੈ ਤੇ ਉਹ ਸੀਮਨ ਜਿਹੜਾ ਲਵਾਉਂਦੇ ਜਾਵਾਂਗੇ ਉਹਦਾ ਰਿਕਾਰਡ ਸਾਂਭਿਆ ਜਾਊਗਾ। ਸੋ 90,000 ਤੋਂ 1.5 ਲੱਖ ਤੱਕ ਦੀ ਗਾਂ ਇੱਥੇ ਬਾਈ ਨੇ ਖਰੀਦੀ। 17 ਗਾਵਾਂ, 15 ਕਿਲੋ ਤੋਂ ਬਾਹਰ, ਲਗਭਗ ਸਾਰੀਆਂ ਦਾ ਹੀ ਦੁੱਧ 15 ਕਿਲੋ ਤੋਂ ਬਾਹਰ ਹੈ ਤੇ ਹਾਈਐਸਟ ਦੁੱਧ ਜਿਹੜਾ ਉਹ ਵਿੱਚੋਂ ਕੁਛ ਗਾਵਾਂ ਦਾ 30 ਕਿਲੋ ਵਾਂਗੂ ਵੀ ਹੈ ਇਸ ਟਾਈਮ ਮੌਜੂਦਾ। ਇਹ ਮਿਲਕਿੰਗ ਦਾ ਜਿਹੜਾ ਰਿਕਾਰਡ ਤੁਹਾਨੂੰ ਦੱਸ ਰਿਹਾ, ਇਹ ਕੱਲ ਸ਼ਾਮ ਦੀ ਤੇ ਅੱਜ ਸਵੇਰ ਦੀ ਚੁਆਈ ਦਾ ਰਿਕਾਰਡ ਹੈ। ਤੇ ਸਾਰੀਆਂ ਹੀ ਗਾਵਾਂ ਲਗਭਗ ਜਿਹੜਾ ਮੈਂ ਢਾਂਚੇ ਦੇਖ ਰਿਹਾ ਉਹ ਤੋਂ ਇਹ ਲੱਗਦਾ ਵੀ ਪਹਿਲਾ ਦੂਜਾ ਸੂਆ ਐਂਡ ਕੋਈ ਤੀਜਾ ਸੂਆ ਹੋ ਸਕਦੀ ਹੈ। ਲਗਭਗ ਇਸੇ ਕੰਡੀਸ਼ਨ ਦੇ ਵਿੱਚ ਇਹ ਦਿਸਦੀਆਂ, ਪਹਿਲਾ ਦੂਜਾ ਜਾਂ ਤੀਜਾ ਸੂਏ ਦੀਆਂ ਗਾਵਾਂ ਹੈ। ਕੋਈ ਵੀ ਜਿਹੜਾ ਇਦਾਂ ਦਾ ਕੋਈ ਸਟਰਕਚਰ ਮਾੜਾ ਨਹੀਂ ਹੈ ਕਿਸੇ ਵੀ ਗਾਂ ਦਾ, ਕਿਉਂਕਿ ਹੁਣ ਆਈਆਂ ਸੀ, ਸ਼ੌਂਕ ਨਾਲ ਸਾਂਭੀਆਂ ਵੀਆਂ ਤਾਂ ਸਿਹਤ ਵੀ ਸੋਹਣੀ ਪਈ ਹੈ। ਸੋ ਇਹ ਗਾਵਾਂ ਤੁਸੀਂ ਦੇਖ ਲਓ, 17 ਨਾਗ ਆ ਦੋਸਤੋ। ਇਹਨਾਂ ਦਾ ਮੈਂ ਰੇਟ ਤੁਹਾਨੂੰ ਦੱਸ ਦੂੰਗਾ। ਮੈਂ ਦੱਸੂੰਗਾ ਤੁਹਾਨੂੰ ਇੱਕ ਦੜੇ ਦਾ ਰੇਟ ਹੁੰਦਾ, ਜਿਵੇਂ ਆਪਾਂ ਕਹਿ ਲਓ ਵੀ ਸਾਰੀਆਂ ਗਾਵਾਂ ਇੱਕੋ ਭਾਅ 'ਚ ਦੇਣੀਆਂ ਹੋਣ ਤਾਂ। ਬਈ ਆਹ ਗਾਂ ਫੜ ਕੇ ਤੋਰੀ ਮਾੜੀ ਜੀ। ਸੋ ਕੁਛ ਗਾਵਾਂ ਦੋਸਤੋ ਇੱਥੇ ਮੈਂ ਜਿਵੇਂ ਦੱਸਿਆ ਵੀ 30 ਕਿਲੋ ਦੁੱਧ ਤੇ ਵੀ ਹੈ, ਮੈਨੂੰ ਨਹੀਂ ਪਤਾ ਉਹ 30 ਵਾਲੀ ਇਹਨਾਂ ਚੋਂ ਕਿਹੜੀ ਗਾਂ, ਪਰ ਤੁਸੀਂ ਇਹਨਾਂ ਦੀ ਹੁਣ ਤਿਆਰੀ ਜਿਹੜੀ ਉਹ ਦੇਖ ਲਓ, ਇਦਾਂ ਦੀ ਇਹਨਾਂ ਦੀ ਤਿਆਰੀ ਹੁਣ ਦੇ ਟਾਈਮ ਦੀ ਹੈ। ਹਜੇ ਦੁਪਹਿਰ ਦਾ ਟਾਈਮ ਹੋਇਆ, ਸ਼ਾਮ ਨੂੰ 4 ਵਜੇ ਦੇ ਆਸ-ਪਾਸ ਇਹਨਾਂ ਦੀ ਮਿਲਕਿੰਗ ਹੋਣੀ ਹੈ। ਉਹ ਇਹ ਤੁਸੀਂ ਇਹਨਾਂ ਦੇ ਢਾਂਚੇ ਦੇਖ ਲਓ। ਗਾਂ ਤੁਸੀਂ ਪਸੰਦ ਕਰਨੀ ਹੈ, ਪਾਸ ਵੀ ਤੁਸੀਂ ਕਰਨਾ ਪਸ਼ੂ ਨੂੰ ਆ ਕੇ, ਕਿਉਂਕਿ ਮੈਂ ਵੀਡੀਓ ਬਣਾਉਣ ਵਾਲਿਆਂ ਚੋਂ ਹਾਂ। ਸੋ ਇਨਫੋਰਮੇਸ਼ਨ ਜੋ ਬਾਈ ਨੇ ਦੱਸੀ ਹੈ। ਬਾਈ ਇਹ ਗਾਂ ਨੂੰ ਹੱਕੀ ਮਾੜਾ, ਇਹਦਾ ਸਟਰਕਚਰ ਥੋੜਾ ਜਿਹਾ ਮੈਨੂੰ ਦੂਜਿਆਂ ਨਾਲੋਂ ਫਰਕ 'ਚ ਲੱਗਾ। ਉਹ ਤੋਰ ਦੇ ਉਧਰ ਨੂੰ ਜਾਣ ਦੇ।
ਸੋ ਜੇ ਕੋਈ ਵੀਰ ਇਹ ਸਾਰੀਆਂ ਗਾਵਾਂ ਖਰੀਦਦਾ 17 ਦੇ 17 ਨਗ, ਤਾਂ ਪਰ ਹੈੱਡ 90,000 ਰੁਪਇਆ, ਮਤਲਬ ਦੜੇ ਦਾ ਰੇਟ ਹੈ। 90,000 ਨਾਲ ਤੁਸੀਂ 17 ਨੂੰ ਗੁਣਾ ਕਰੋਗੇ ਤੇ ਸਾਰੀਆਂ ਗਾਵਾਂ ਖਰੀਦ ਲਓਗੇ। ਬਾਕੀ ਗੱਲਬਾਤ ਕਰ ਲਿਓ, ਕਿਉਂਕਿ ਕਈ ਵਾਰਾਂ ਕੁਛ ਥੋੜਾ ਬਹੁਤਾ ਜਦੋਂ ਕੋਈ ਵੀਰ ਪਹੁੰਚਦਾ ਉਹਦਾ ਮਾਣ ਵੀ ਕਰਨਾ ਪੈਂਦਾ ਹੁੰਦਾ, ਇੱਥੇ ਆਏ ਦਾ ਮਾਣ ਤਾਣ ਹੋ ਜਾਂਦਾ ਹੁੰਦਾ। ਸੋ 17 ਗਾਵਾਂ ਤੇ ਟੋਟਲ ਦੁੱਧ ਇਸ ਟਾਈਮ ਜਿਹੜਾ ਚੱਲ ਰਿਹਾ ਉਹ 3 ਕੁਆਂਟਲ 30 ਕਿਲੋ ਇੱਕ ਦਿਨ ਦੀ ਪ੍ਰੋਡਕਸ਼ਨ ਹੈ। ਕੱਲ ਸ਼ਾਮ ਦੀ ਤੇ ਅੱਜ ਸਵੇਰ ਦੀ ਪ੍ਰੋਡਕਸ਼ਨ ਜਿਹੜੀ ਉਹ 3 ਕੁਆਂਟਲ ਤੇ 39 ਕਿਲੋ, ਯਾਨੀ 1 ਕਿਲੋ ਘੱਟ 40 ਤੋਂ 3 ਕੁਆਂਟਲ 39 ਕਿਲੋ ਦੁੱਧ ਦਿੱਤਾ ਕੱਲ ਸ਼ਾਮ ਤੇ ਅੱਜ ਸਵੇਰ ਦੀ ਚੁਆਈ 'ਚ। ਪਰ ਤੁਸੀਂ 3 ਕੁਆਂਟਲ ਤੇ 30 ਕਿਲੋ ਦੁੱਧ ਮੰਨ ਕੇ ਇਹਨਾਂ ਦਾ ਸੌਦਾ ਕਰ ਸਕਦੇ ਹੋ ਜਿਹੜਾ ਵੀਰ ਲਿਜਾਣੀਆਂ ਚਾਹੁੰਦਾ। 17 ਗਾਵਾਂ। ਇਧਰ ਤੁਸੀਂ ਕ੍ਰਾਸ ਜਰਸੀ ਪੱਖ ਦੇਖ ਸਕਦੇ ਹੋ, ਕਾਫੀ ਕਲਰ ਦੇ ਵਿੱਚ ਹੈ, ਜਰਸੀ ਮੰਨਾਂਗੇ, ਢਾਂਚਾ ਵੀ ਜਰਸੀ ਵਾਲਾ ਦੋਸਤੋ, ਪਹਿਲਣ ਹੀ ਵੈੜ ਲੱਗਦੀ ਹੈ। ਬਾਕੀ ਤੁਸੀਂ ਗੱਲਬਾਤ ਕਰ ਲਿਓ। ਇਦੋਂ ਅੱਗੇ ਜੇ ਆਪਾਂ ਗੱਲ ਕਰੀਏ ਦੋਸਤੋ ਤਾਂ ਇੱਥੇ ਜਿਹੜਾ ਸ਼ੈੱਡ ਹੈ ਉਹ 70 ਬਾਏ 60 ਹੈ, ਉਹਦਾ ਸਾਈਜ਼ 70 ਬਾਏ 60 ਹੈ। ਹਜੇ ਕੁਛ ਟਾਈਮ ਪਹਿਲਾਂ ਹੀ ਪਾਇਆ ਬਾਈ ਨੇ, ਨਵੀਆਂ ਕੈਂਚੀਆਂ, ਬਿਲਕੁਲ ਨਵੀਆਂ ਚਾਦਰਾਂ, ਵੇਚ ਦੂਗਾ ਵੀਰ। ਪਰ ਜਿਹੜੀਆਂ ਚੀਜ਼ਾਂ ਦੁੱਧ ਨਾਲ ਸੰਬੰਧਿਤ ਹੈ, ਜਿਵੇਂ ਮਿਲਕਿੰਗ ਮਸ਼ੀਨ ਜਾਂ ਪੱਖਾ ਜਾਂ ਇਧਰੋਂ ਟੋਕਾ ਮਸ਼ੀਨ ਜਾਂ ਜਨਰੇਟਰ, ਇਹ ਉਦੋਂ ਵੇਚਣੇ ਆ ਜਦੋਂ ਗਾਵਾਂ ਇੱਥੋਂ ਸਾਰੀਆਂ ਵਿਕ ਜਾਂਦੀਆਂ, ਕਿਉਂਕਿ ਨੈਚੁਰਲੀ ਇਹ ਨਿੱਤ ਵਰਤੋਂ ਵਾਲੀਆਂ ਚੀਜ਼ਾਂ ਤੇ ਜੇ ਇੱਕ ਗਾਂ ਵੀ ਇੱਥੇ ਖੜੀ ਰਹੀ ਤਾਂ ਉਹਦੇ ਲਈ ਇਹ ਚੀਜ਼ਾਂ ਚਾਹੀਦੀਆਂ ਹੀ ਹੈ। ਸੋ ਇਹ ਚੀਜ਼ਾਂ ਉਦੋਂ ਬਾਅਦ ਚ ਬਾਈ ਵੇਚੂਗਾ ਜਦੋਂ ਗਾਵਾਂ ਪਹਿਲਾਂ ਵਿਕ ਜਾਂਦੀਆਂ, ਫਿਰ ਉਦੋਂ ਬਾਅਦ ਚ ਸ਼ੈੱਡ ਸਾਰਾ ਵੇਚ ਦੇਣਾ। ਤੁਸੀਂ ਡੀਲ ਕਰ ਸਕਦੇ ਹੋ ਬਾਈ ਨਾਲ, ਗੱਲਬਾਤ ਕਰ ਲਿਓ। ਜੇ ਕੋਈ ਵੀਰ ਸ਼ੈੱਡ ਖਰੀਦਣਾ ਚਾਹੁੰਦਾ ਗੱਲ ਕਰਕੇ ਰੱਖ ਲਿਓ, ਜੇ ਜਦੋਂ ਗਾਵਾਂ ਵਿਕੀਆਂ ਤੁਸੀਂ ਸ਼ੈੱਡ ਇੱਥੋਂ ਖੋਲ ਕੇ ਲੈ ਜਾਓ ਜੇ। ਇਹਦੇ ਜਿਹੜੇ ਚੈਨਲ ਆ ਦੋਸਤੋ ਥੱਲਿਓਂ ਜਿਹੜੀਆਂ ਲੱਗੇ ਆ ਉਹ ਵੀ ਇਹਨਾਂ ਨੇ ਥੱਲਿਓਂ ਕੰਕਰੀਟ ਹੈ ਤੇ ਉਦੋਂ ਉੱਤੇ ਸਾਰਾ ਲੋਹੇ ਦੇ ਬਣੇ ਹੋਏ ਪਿੱਲਰ ਹੈ, ਮਤਲਬ ਤੁਸੀਂ ਬਣਿਆ ਤਣਿਆ ਇੱਥੋਂ ਲੈ ਜਾਣਾ ਤੇ ਆਪਦੇ ਕੋਲ ਜਾ ਕੇ ਫਿੱਟ ਕਰ ਲੈਣਾ। 70 ਬਾਏ 60 ਦਾ ਸਾਈਜ਼ ਹੈ। ਇਹ ਪਾਈਪਾਂ ਵਗੈਰਾ ਬਾਰੇ ਹੋਰ ਜੋ ਚੀਜ਼ ਆ ਉਹਦੇ ਬਾਰੇ ਵੀ ਗੱਲਬਾਤ ਤੁਸੀਂ ਵੀਰ ਨਾਲ ਕਰ ਲਓਗੇ ਦੋਸਤੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਸੋ ਦੋਸਤੋ ਇਹ ਸਾਰਾ ਕੁਝ ਵਿਕਾਊ ਸੀ ਜੋ ਮੈਂ ਤੁਹਾਨੂੰ ਪਹਿਲਾਂ ਦੱਸਤਾ। ਫਾਈਨਲ ਕਰ ਲਿਓ ਜੇ, ਆ ਕੇ ਤਸੱਲੀ ਕਰ ਲਿਓ ਜਿਹੜੀ ਵੀ ਆਈਟਮ ਖਰੀਦਣੀ ਹੈ। ਕੱਲੀ ਕੱਲੀ ਗਾਂ ਖਰੀਦਣੀ ਚਾਹੁੰਦੇ ਆ ਤਾਂ ਮੋਸਟ welcome ਹੈ, ਆ ਜਾਓ ਜੇ। ਪਰ ਗੱਲ ਕੋਸ਼ਿਸ਼ ਇਹੀ ਕਰਿਓ ਵੀ ਇੱਥੇ ਪਹੁੰਚ ਕੇ ਗੱਲ ਕੀਤੀ ਜਾਵੇ, ਕਿਉਂਕਿ ਇੰਨੀਆਂ ਗਾਵਾਂ ਚੋਂ ਇੱਕ ਅੱਧੀ ਤੁਹਾਨੂੰ ਪਸੰਦ ਵੀ ਆ ਜਾਣੀ ਹੈ ਤੇ ਉਹ ਕੱਲੀ ਦਾ ਰੇਟ ਵੀ ਬਾਈ ਦੱਸ ਦੂਗਾ। ਪਰ ਫਿਲਹਾਲ ਤੁਹਾਨੂੰ ਦੜੇ ਦਾ ਰੇਟ ਮੈਂ ਦੱਸਤਾ 90,000 ਗਾਂ ਦਾ ਰੇਟ ਹੈ। ਬਾਕੀ ਕੱਲੀ ਕੱਲੀ ਆਈਟਮ ਦਾ ਰੇਟ ਤੁਹਾਨੂੰ ਵੱਖਰਾ ਦੱਸਤਾ ਜੋ ਚੀਜ਼ਾਂ ਇਹ ਤੋਂ ਬਿਨਾਂ ਵਿਕਾਊ ਹੈ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।